ਤੇ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਅੱਜ ਵੀ ਅਸੀਂ ਜੇ ਖੇਡੀਏ, ਅਸੀਂ ਉਹਨਾਂ ਦੇ ਬਰਾਬਰ ਖੇਡ ਸਕਦੇ ਹਾਂ, ਵੀ 50 ਪਲੱਸ ਉਮਰ ਹੋ ਚੱਲੀ, ਪਰ ਫਿਰ ਵੀ ਸਾਨੂੰ ਐਂ ਲੱਗਦਾ ਵੀ ਅਸੀਂ ਉਹਨਾਂ ਦੇ ਬਰਾਬਰ ਖੇਡ ਸਕਦੇ ਹਾਂ। ਇੰਨਾ ਦਿਲ ਦੇ ਵਿੱਚ ਇੰਨਾ ਉਤਸ਼ਾਹ ਵੀ ਦੱਸ ਨਹੀਂ ਸਕਦੇ, ਕਿਉਂਕਿ ਸਾਡੇ ਤੇ ਜਿਹੜਾ ਸਾਡਾ ਪੰਜਾਬ ਪੁਲਿਸ ਦਾ ਮਹਿਕਮਾ, ਉਹ 'ਚ ਵੀ ਸਾਡੇ ਤੇ ਠੱਪਾ ਲੱਗਾ ਵੀ ਇਹ ਸਪੋਰਟਸਮੈਨ ਨੇ। ਫਿਰ ਜਿੱਥੇ ਵੀ ਸਾਡੀ ਲੋੜ ਪੈਂਦੀ ਏ, ਜ਼ਿਆਦਾਤਰ ਉਹ ਕਹਿੰਦੇ ਨੇ ਵੀ ਇਹਨਾਂ ਨੂੰ ਅੱਗੇ ਕਰੋ ਯਾਰ, ਇਹਨਾਂ 'ਚ ਐਨਰਜੀ ਬਹੁਤ ਏ। ਜਾਂ ਸਾਨੂੰ ਖੜਨਾ ਪੈ ਜਾਏ, ਅਸੀਂ 10-12 ਘੰਟੇ ਖੜ ਸਕਦੇ ਹਾਂ। ਜੇ ਕਿਸੇ ਦੇ ਮਗਰ ਭੱਜਣਾ ਪਵੇ, ਅਸੀਂ ਭੱਜ ਕੇ ਉਹਨੂੰ ਫੜ ਵੀ ਸਕਦੇ ਹਾਂ ਬੰਦੇ ਨੂੰ। ਐਨਰਜੀ ਬਹੁਤ ਹੈ ਸਾਡੇ 'ਚ ਉਹ ਸਪੋਰਟਸ ਕਰਕੇ, ਕਿਉਂਕਿ ਹੁਣ ਵੀ ਅਸੀਂ ਤਕਰੀਬਨ ਆਪਣੇ ਜਿਹੜੇ ਸਵੇਰੇ ਉੱਠ ਕੇ ਮਾੜੀ ਮੋਟੀ ਐਕਸਰਸਾਈਜ਼ ਹੈਂਡਬਾਲ ਮੁਤਾਬਕ ਕਰਦੇ ਰਹਿੰਦੇ ਹਾਂ, ਨਾਲੇ ਜੁੜੇ ਹਾਂ ਟੀਮ ਦੇ ਨਾਲ। ਹੁਣ ਜਿਹੜੀ ਅਕੈਡਮੀ ਚੱਲ ਰਹੀ ਹੈ, ਜਿਹੜੇ ਸਾਡੇ ਪੰਜਾਬ ਦੇ ਸੈਕਟਰੀ ਨੇ ਸਰਦਾਰ ਕੁਲਵਿੰਦਰ ਸਿੰਘ ਜੀ, ਉਹ ਤੁਹਾਨੂੰ ਹੁਣੇ ਇੰਟਰਵਿਊ ਦੇ ਕੇ ਗਏ ਨੇ, ਤੇ ਇਹਨਾਂ ਦੇ ਨਾਲ ਮੈਂ ਸਲਾਹਕਾਰ ਹਾਂ ਇਹਨਾਂ ਦਾ। ਸਾਰਾ ਜਿਹੜਾ ਮੇਰਾ ਸਾਰਾ ਮਕਸਦ, ਮੈਂ ਖਾਣੇ ਦਾ ਅਰੇਂਜਮੈਂਟ, ਮੈਸਾਂ ਦਾ ਸਾਰਾ ਅਰੇਂਜਮੈਂਟ ਮੈਂ ਸਿਰਫ ਖੁਸ਼ੀ ਨਾਲ ਕਰਦੇ ਹਾਂ ਹੈਂਡਬਾਲ ਤੋਂ। ਇਹ ਸਾਰਾ ਜਿਹੜਾ ਖਰਚਾ ਇਹ ਆਪਣੇ ਕੋਲੋਂ ਕਰਦਾ ਕੁਲਵਿੰਦਰ ਸਿੰਘ ਇੰਸਪੈਕਟਰ, ਜਾਂ ਅਸੀਂ ਕਿਸੇ ਨਾ ਕਿਸੇ ਵਧੀਆ ਲੋਕਾਂ ਨਾਲ ਜੁੜ ਕੇ ਡੋਨੇਟ ਕਰਾ ਲੈਂਦੇ ਹਾਂ। ਤੇ ਹੈਂਡਬਾਲ ਨੂੰ ਓਨਾ ਹੀ ਪਿਆਰ ਹੈ, ਓਨਾ ਹੀ ਗਰਾਊਂਡ 'ਚ ਪਿਆਰ ਹੈ, ਬੱਚੇ ਖੇਡਦੇ ਨੇ। ਮੇਰਾ ਬੱਚਾ ਬੇਟਾ ਹਰਮਨ, ਉਹ ਵੀ ਹੁਣ ਇੰਟਰਨੈਸ਼ਨਲ ਪਲੇਅਰ ਹੈ, ਦੋ ਇੰਡੀਆ ਟੂਰ ਲਾ ਕੇ ਆਇਆ, ਸੀਨੀਅਰ ਨੈਸ਼ਨਲ ਗੋਲਡ ਮੈਡਲ ਹੈ, ਜੂਨੀਅਰ ਨੈਸ਼ਨਲ ਗੋਲਡ ਮੈਡਲ ਹੈ, ਹੁਣ ਵੀ ਟੀਮ 'ਚ ਖੇਡ ਰਿਹਾ।